ਨਾਮਦਾਨ ਕੋਈ ਬੀਮਾ ਪਾਲਿਸੀ ਨਹੀਂ ਹੈ। ਮਹਾਰਾਜ ਜਗਤ ਸਿੰਘ ਜੀ ਫਰਮਾਉਂਦੇ ਹਨ, ਕੇਵਲ ਨਾਮਦਾਨ ਪ੍ਰਾਪਤ ਕਰ ਲੈਣ ਨਾਲ ਹੀ ਕੋਈ ਸਤਸੰਗੀ ਨਹੀਂ ਬਣ ਜਾਂਦਾ। ਸੰਤਮਤ ਬੀਮਾ ਪਾਲਿਸੀ ਮਿਲ ਜਾਣ ਵਾਂਗ ਨਹੀਂ ਹੈ ਕਿ ਜਿਸ ਨੂੰ ਨਾਮ ਮਿਲ ਗਿਆ, ਉਹਨੂੰ ਮੁਕਤੀ ਜ਼ਰੂਰ ਮਿਲੇਗੀ। ਇਹ ਠੀਕ ਹੈ ਕਿ ਨਾਮਦਾਨ ਮਿਲ ਜਾਣਾ ਕੋਈ ਮਾਮੂਲੀ ਗੱਲ ਨਹੀਂ ਹੈ। ਇਹ ਵੀ ਠੀਕ ਹੈ ਕਿ ਨਾਮਦਾਨ ਮਿਲ ਜਾਣਾ ਅਣਗਿਣਤ ਜਨਮਾਂ ਦੀ ਯਾਤਰਾ ਦਾ ਸਰਵੋਤਮ ਪੜਾਅ ਹੈ, ਪਰ ਇਹ ਸਫ਼ਰ ਦਾ ਅੰਤ ਨਹੀਂ ਹੈ। ਸ਼ਬਦ ਮਾਰਗੀ ਸੰਤ ਬਾਬਾ ਗੁਰਿੰਦਰ ਸਿੰਘ ਜੀ, ਜਿਨ੍ਹਾਂ ਨੂੰ ਬਾਬਾ ਜੀ ਕਹਿ ਕੇ ਪੁਕਾਰਿਆ ਜਾਂਦਾ ਹੈ, ਦੱਸਦੇ ਹਨ ਕਿ ਨਾਮਦਾਨ ਦਾ ਮਿਲਣਾ ਸਾਡੀ ਰੂਹਾਨੀ ਉੱਨਤੀ ਦੀ ਇੱਛਾ ਦਾ ਪ੍ਰਗਟਾਵਾ ਹੈ, ਪਰ ਜਦ ਤੱਕ ਅਸੀਂ ਇਸ ਇੱਛਾ ਦੀ ਪੂਰਤੀ ਲਈ ਯਤਨ ਨਹੀਂ ਕਰਾਂਗੇ, ਅਸੀਂ ਸਹੀ ਅਰਥਾਂ ਵਿੱਚ ਸਤਸੰਗੀ ਨਹੀਂ ਬਣ ਸਕਾਂਗੇ। ਸਤ ਦਾ ਅਰਥ ਹੈ ਸੱਚ ਅਤੇ ਸੰਗ ਦਾ ਅਰਥ ਹੈ ਸਾਥ। ਜਿਸ ਨੂੰ ਸੱਚ ਦਾ ਸੰਗ ਪ੍ਰਾਪਤ ਹੋ ਗਿਆ ਹੈ, ਉਹੀ ਸਹੀ ਅਰਥਾਂ ਵਿੱਚ ਸਤਸੰਗੀ ਹੈ। ਜਾਂ ਅਸੀਂ ਸੱਚ ਦੇ ਸੰਗ ਵਿੱਚ ਹਾਂ ਜਾਂ ਨਹੀਂ ਹਾਂ, ਵਿੱਚ ਵਿਚਾਲੇ ਕੁਝ ਨਹੀਂ ਹੈ। ਮਹਾਰਾਜ ਜਗਤ ਸਿੰਘ ਜੀ, ਜਿਨ੍ਹਾਂ ਨੂੰ ਸਰਦਾਰ ਬਹਾਦਰ ਜੀ ਕਹਿ ਕੇ ਯਾਦ ਕੀਤਾ ਜਾਂਦਾ ਹੈ, ਕਹਿੰਦੇ ਹਨ, ਸਿਰਫ ਨਾਮਦਾਨ ਲੈਣ ਨਾਲ ਕੋਈ ਸਤਸੰਗੀ ਨਹੀਂ ਬਣ ਜਾਂਦਾ। ਸਿਰਫ ਯੂਨੀਵਰਸਿਟੀ ਵਿੱਚ ਦਾਖਲਾ ਮਿਲ ਜਾਣ ਨਾਲ ਕੋਈ ਵੀ ਬੀ ਏ ਜਾਂ ਪੀ ਐਚ ਡੀ ਦੀ ਡਿਗਰੀ ਪ੍ਰਾਪਤ ਨਹੀਂ ਕਰ ਲੈਂਦਾ। ਬੀ ਏ ਪਾਸ ਕਰਨ ਤੋਂ ਪਹਿਲਾਂ ਵਿਦਿਆਰਥੀ ਨੂੰ ਕਈ ਸਾਲ, ਕਈ ਜਮਾਤਾਂ ਪਾਸ ਕਰਨੀਆਂ ਪੈਂਦੀਆਂ ਹਨ। ਜਦ ਤੱਕ ਅਸੀਂ ਸ਼ਬਦ ਵਿੱਚ ਲੀਨ ਨਹੀਂ ਹੋ ਜਾਂਦੇ, ਅਸੀਂ ਆਪਣੇ ਘਰ ਦੀ ਤਲਾਸ਼ ਕਰ ਰਹੇ ਖੋਜੀ ਹਾਂ। ਘਰ ਪਹੁੰਚਣ ਦਾ ਸਾਧਨ ਭਜਨ ਸਿਮਰਨ ਹੈ। ਅਸੀਂ ਭਾਵੇਂ ਜਿੰਨੀ ਵਾਰ ਮਰਜ਼ੀ ਸਤਿਗੁਰੂ ਦੇ ਦਰਸ਼ਨ ਕਰੀਏ, ਜਿੰਨੇ ਮਰਜ਼ੀ ਸਤਸੰਗ ਸੁਣਦੇ ਰਹੀਏ, ਜਿੰਨੀ ਮਰਜ਼ੀ ਸੇਵਾ ਕਰਦੇ ਰਹੀਏ ਅਤੇ ਜਿੰਨੀਆਂ ਮਰਜ਼ੀ ਪੁਸਤਕਾਂ ਪੜ੍ਹਦੇ ਰਹੀਏ, ਜੇ ਅਸੀਂ ਭਜਨ ਸਿਮਰਨ ਨਹੀਂ ਕਰ ਰਹੇ ਤਾਂ ਅਸਲ ਵਿੱਚ ਨਾ ਅਸੀਂ ਸਤਸੰਗੀ ਹਾਂ ਅਤੇ ਨਾ ਹੀ ਪੂਰੀ ਤਰ੍ਹਾਂ ਸਤਿਗੁਰੂ ਦੇ ਉਪਦੇਸ਼ ਉੱਤੇ ਚੱਲ ਰਹੇ ਹਾਂ। ਭਜਨ ਸਿਮਰਨ ਤੋਂ ਬਿਨਾਂ ਮੁਕਤੀ ਦੀ ਮੰਜ਼ਿਲ ਉੱਤੇ ਪਹੁੰਚ ਸਕਣਾ ਅਸੰਭਵ ਹੈ। ਸਤਿਗੁਰੂ ਸਾਨੂੰ ਸ਼ਬਦ ਦੇ ਅਭਿਆਸ ਦੀ ਯੁਕਤੀ ਸਿਖਾਉਣ ਲਈ ਅਤੇ ਸ਼ਬਦ ਰੂਪੀ ਅੰਦਰਲੇ ਸੱਚੇ ਗੁਰੂ ਨਾਲ ਮਿਲਾਉਣ ਲਈ ਆਉਂਦੇ ਹਨ। ਜਦ ਨਾਮਦਾਨ ਮਿਲ ਜਾਏ ਤਾਂ ਸਾਨੂੰ ਆਪਣੇ ਸਤਿਗੁਰੂ ਦੇ ਉਪਦੇਸ਼ ਉੱਤੇ ਅਮਲ ਕਰਨਾ ਚਾਹੀਦਾ ਹੈ। ਸਤਿਗੁਰੂ ਦੇ ਉਪਦੇਸ਼ ਦੀ ਬਜਾਏ ਸਤਿਗੁਰੂ ਵੱਲ ਬਹੁਤਾ ਧਿਆਨ ਦੇਣਾ ਭਾਰੀ ਭੁੱਲ ਹੈ।
ਜੋ ਸਾਡੀ ਰੂਹਾਨੀ ਉੱਨਤੀ ਲਈ ਠੀਕ ਨਹੀਂ ਹੈ। ਸਤਿਗੁਰੂ ਦੀ ਉਂਗਲ ਤੀਸਰੇ ਤਿਲ ਵੱਲ ਇਸ਼ਾਰਾ ਕਰ ਰਹੀ ਹੁੰਦੀ ਹੈ, ਪਰ ਅਸੀਂ ਜਿੱਧਰ ਉਂਗਲ ਇਸ਼ਾਰਾ ਕਰ ਰਹੀ ਹੈ ਉੱਧਰ ਦੇਖਣ ਦੀ ਬਜਾਏ ਉਂਗਲ ਦੀ ਪੂਜਾ ਭਗਤੀ ਵਿੱਚ ਲੱਗੇ ਹੋਏ ਹਾਂ। ਇਹ ਸਮਝਣਾ ਕਿ ਸਤਿਗੁਰੂ ਕੋਲ ਜਾਦੂ ਦੀ ਛੜੀ ਹੈ, ਜਿਸ ਨਾਲ ਸਾਨੂੰ ਮੌਤ ਤੋਂ ਬਾਅਦ ਆਪਣੇ ਆਪ ਮੁਕਤੀ ਦੇ ਦੇਣਗੇ, ਠੀਕ ਨਹੀਂ। ਇਹ ਸੋਚਣਾ ਵੀ ਭਾਰੀ ਅਗਿਆਨਤਾ ਹੈ ਕਿ ਚੂੰਕਿ ਸਾਨੂੰ ਨਾਮਦਾਨ ਮਿਲ ਗਿਆ ਹੈ ਅਤੇ ਅਸੀਂ ਸਤਿਗੁਰੂ ਦੇ ਦਰਸ਼ਨ ਕਰਦੇ ਰਹਿੰਦੇ ਹਾਂ, ਇਸ ਲਈ ਮੌਤ ਤੋਂ ਬਾਅਦ ਸਾਨੂੰ ਮੁਕਤੀ ਮਿਲ ਜਾਵੇਗੀ। ਮਹਾਰਾਜ ਚਰਨ ਸਿੰਘ ਜੀ ਕਿਹਾ ਕਰਦੇ ਸਨ ਕਿ ਭਜਨ ਸਿਮਰਨ ਨਾ ਕਰਨ ਦਾ ਕੋਈ ਵੀ ਬਹਾਨਾ ਠੀਕ ਨਹੀਂ। ਸਤਿਗੁਰੂ ਨੇ ਸਾਡੇ ਉੱਤੇ ਦਇਆ ਮਿਹਰ ਦੀ ਵਰਖਾ ਕਰਕੇ ਆਪਣੀ ਜ਼ਿੰਮੇਵਾਰੀ ਪੂਰੀ ਕਰ ਦਿੱਤੀ ਹੈ। ਹੁਣ ਆਪਣੀ ਆਤਮਾ ਦੇ ਕਲਿਆਣ ਲਈ ਅਮਲੀ ਤੌਰ ਤੇ ਯਤਨ ਕਰਨਾ ਸਾਡੀ ਜ਼ਿੰਮੇਵਾਰੀ ਹੈ ਅਤੇ ਸਾਨੂੰ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ ਹੈ।